ਦੋਸਤੋ, ਅਗਰ ਤੁਸੀਂ ਵੀ ਸੱਠ ਸਾਲ ਦੀ ਉਮਰ ਜਾਂ ਉਸ ਤੋਂ ਵੱਧ ਉਮਰ ਵਾਲੇ ਅਗਰ ਆਪਣੇ ਸਰੀਰ ਨੂੰ ਤੁਸੀਂ ਫਿੱਟ ਰੱਖਣਾ ਚਾਹੁੰਦੇ ਹੋ, ਦਵਾਈਆਂ ਤੋਂ, ਡਾਕਟਰਾਂ ਦੇ ਚੱਕਰ ਕੱਢਣੇ ਬੰਦ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਉਹ ਕਿਹੜੇ ਕਿਹੜੇ ਯੋਗ ਆਸਨ ਹਨ ਜਿਹੜੇ ਤੁਸੀਂ ਆਸਾਨੀ ਨਾਲ ਘਰ ਵਿੱਚ ਹੀ ਕਰ ਸਕਦੇ ਹੋ ਤੇ ਤੁਹਾਡਾ ਸਰੀਰ ਲਚਕੀਲਾਪਨ, ਤੁਹਾਡਾ ਭਾਰ ਘਟ ਸਕਦਾ ਆ, ਤੁਹਾਡੇ ਜਿਹੜੇ ਮਸਲ ਜਕੜੇ ਹੋ ਆ ਉਹ ਘਟ ਜਾਣਗੇ, ਤੁਹਾਡੀ ਚਰਬੀ ਵਧੀ ਹੋਈ ਆ ਉਹ ਘਟ ਜਾਣਗੇ, ਤੁਹਾਡਾ ਸਰੀਰ ਬਿਲਕੁਲ ਤਾਕਤਵਰ ਬਣ ਜਾਊਗਾ। ਤੇ ਆਓ ਇਹਨਾਂ ਚੀਜ਼ਾਂ ਨੂੰ ਆਓ ਅੱਜ ਮੈਂ ਤੁਹਾਨੂੰ ਇਹ ਯੋਗਾ ਆਸਨ ਤੁਹਾਡੇ ਫਿੱਟ ਰਹਿਣ ਵਾਸਤੇ ਤਰਤੀਬਵਾਰ ਦੱਸਾਂਗਾ। ਜਿਸ ਤਰ੍ਹਾਂ ਮੈਂ ਕਰਾਂਗਾ, ਉਸੇ ਤਰ੍ਹਾਂ ਤੁਸੀਂ ਵੀ ਇਹਨਾਂ ਯੋਗਾ ਆਸਨ ਨੂੰ ਜ਼ਰੂਰੀ ਕਰਨਾ ਆ। ਦੋਸਤੋ, ਸਤਿ ਸ਼੍ਰੀ ਅਕਾਲ, ਰਾਮ ਰਾਮ, ਜੈ ਹਿੰਦ, ਅਦਾ ਸਲਾਮ ਅਲੈਕੁਮ। ਮੈਂ ਸੂਬੇਦਾਰ ਹੰਸਰਾਜ, ਆਰਮੀ ਰਿਟਾਇਰ, ਉਮਰ ਚੌਂਹਠ ਸਾਲ। ਸਾਰਿਆਂ ਨੂੰ Fitbit Tank ਚੈਨਲ ਤੇ ਆਪ ਸਾਰਿਆਂ ਦਾ ਮੇਰ ਮੇਰੀ ਵੱਲੋਂ ਬਹੁਤ ਬਹੁਤ ਸਵਾਗਤ। ਜਿਹੜੇ ਭੈਣ ਭਰਾ ਮੇਰੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਉਹ ਮੇਰੇ ਚੈਨਲ ਨੂੰ ਜ਼ਰੂਰ ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦੇਣ ਔਰ ਨਾਲ ਹੀ ਬੈਲ ਘੰਟੀ ਦਾ ਬਟਨ ਦਬਾ ਦੇਣ। ਉਹਦੇ ਨਾਲ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਬਹੁਤ ਹੀ ਜਲਦੀ ਮਿਲ ਸਕੇ ਤਾਂ ਤੁਸੀਂ ਉਸ ਨੂੰ ਦੇਖ ਕੇ ਕਰ ਸਕੋ। ਮੈਨੂੰ ਬਹੁਤ ਸਾਰੇ ਮੈਸੇਜ ਆਉਂਦੇ ਆ, ਫੋਨ ਆਉਂਦੇ ਆ ਸੱਠ, ਸੱਤਰ, ਪੰਜਾਹ ਸਾਲ ਵਾਲੋਂ ਕੇ ਕਿ ਅਸੀਂ ਕਿਹੜਾ ਯੋਗਾ ਆਸਨ ਕਰੀਏ ਜਿਹਦੇ ਨਾਲ ਅਸੀਂ ਫਿੱਟ ਰਹਿ ਸਕੀਏ, ਚੱਲਣਾ ਫਿਰਨਾ ਸਾਡਾ ਆਸਾਨ ਹੋ ਜਾਏ। ਤਾਂ ਆਓ ਮੈਂ ਇਹ ਤੁਹਾਨੂੰ ਯੋਗਾ ਆਸਨ ਬਾਰੇ ਦੱਸਦਾ ਆ ਕਿ ਯੋਗਾ ਆਸਨ ਅਸੀਂ ਕਿਸ ਤਰੀਕੇ ਕਰਨਾ ਆ। ਇਹ ਯੋਗਾ ਆਸਨ ਤੁਸੀਂ ਸਭ ਤੋਂ ਪਹਿਲੇ ਸੂਰਜ ਨਿਕਲਣ ਤੋਂ ਪਹਿਲੇ ਯੋਗਾ ਆਸਨ ਨੂੰ ਕਰਨਾ ਆ। ਇਹ ਘੱਟੋ ਘੱਟ ਵੀ ਤੁਸੀਂ ਅੱਧਾ ਘੰਟਾ ਜ਼ਰੂਰ ਕਰਿਆ ਕਰੋ। ਸਵੇਰੇ ਉੱਠਣ ਤੋਂ ਉੱਠਦੇ ਸਾਰ ਹੀ ਤੁਸੀਂ ਗੁਨਗੁਨਾ ਪਾਣੀ ਲੈਣਾ ਆ, ਉਹ ਇੱਕ ਗਲਾਸ ਜ਼ਰੂਰ ਪੀਆ ਕਰੋ। ਉਸ ਤੋਂ ਬਾਅਦ ਆਪਣਾ ਰਾਤ ਦਾ ਪੇਟ ਭਰਿਆ ਜਿਹੜਾ ਤੁਹਾਡਾ, ਉਸ ਨੂੰ ਵਾਸ਼ਰੂਮ 'ਚ ਖਾਲੀ ਕਰਕੇ ਫਰੈਸ਼ ਹੋ ਜਾਓ, ਤਾਂ ਕਿ ਤੁਹਾਨੂੰ ਐਕਸਰਸਾਈਜ਼ ਕਰਨ ਨਾਲ ਕੋਈ ਦਿੱਕਤ ਨਾ ਆਵੇ। ਹੁਣ ਮੈਂ ਇਹ ਯੋਗਾਸਨ ਸ਼ੁਰੂ ਸ਼ੁਰੂ ਕਰਦਾ ਹਾਂ। ਜਿਹੜੇ ਪੰਜਾਹ, ਸੱਠ, ਸੱਤਰ ਸਾਲ ਦੇ ਬਜ਼ੁਰਗ ਇਸ ਵੀਡੀਓ ਨੂੰ ਨਹੀਂ ਦੇਖ ਸਕਦੇ, ਉਹਨਾਂ ਦੇ ਬੱਚੇ ਦੇਖਦੇ ਆ, ਉਹ ਬੱਚੇ ਆਪਣੇ ਮਾਤਾ ਪਿਤਾ ਨੂੰ ਜਾਂ ਆਪਣੇ ਦਾਦੀ ਬਾਬੇ ਨੂੰ ਯੋਗਾਸਨ ਕਰਾਉਣ, ਮੇਰੀ ਵੀਡੀਓ ਦੇਖ ਕੇ ਉਹਨਾਂ ਨੂੰ ਯੋਗਾਸਨ ਕਰਾਉਣ, ਤਾਂ ਕਿ ਤੁਹਾਡੇ ਮਾਤਾ ਪਿਤਾ ਜਾਂ ਤੁਹਾਡੇ ਦਾਦੀ ਬਾਬਾ ਜਾਂ ਹੋਰ ਬਜ਼ੁਰਗ ਉਹ ਫਿੱਟ ਰਹਿ ਸਕਣ। ਅਤੇ ਹਮੇਸ਼ਾ ਸਾਨੂੰ ਆਪਣੇ ਬਜ਼ੁਰਗਾਂ ਦਾ ਇੱਜ਼ਤ ਮਾਣ, ਉਹਨਾਂ ਦਾ ਸਿਹਤ ਦਾ ਖਿਆਲ ਰੱਖਣਾ ਸਾਡੀ ਇੱਕ ਪਹਿਲੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਹਨਾਂ ਨੂੰ ਚੰਗਾ ਜਿਹੜੀ ਆ ਤੁਰਨ ਫਿਰਨ ਵਾਸਤੇ ਵਧੀਆ, ਉਹਨਾਂ ਵਾਸਤੇ ਅਸੀਂ ਵੀਡੀਓ ਦੇਖ ਕੇ ਉਹਨਾਂ ਨੂੰ ਉਹ ਘਰ ਵਿੱਚ ਹੀ ਤੁਸੀਂ ਉਹਨਾਂ ਨੂੰ ਐਕਸਰਸਾਈਜ਼ ਕਰਾ ਸਕਦੇ ਹੋ। ਪਹਿਲਾ ਯੋਗਾਸਨ ਕਿ ਜਿੰਨੇ ਵੀ ਤੁਹਾਡੇ ਸਰੀਰ ਦੇ ਜੋੜ ਆ, ਉਹਨਾਂ ਜੋੜਾਂ ਦੀ ਅਸੀਂ ਐਕਸਰਸਾਈਜ਼ ਕਰਨੀ ਆ। ਅਤੇ ਸਭ ਤੋਂ ਪਹਿਲੇ ਅਸੀਂ ਉੱਪਰ ਹੱਥ ਲੈ ਜਾਣੇ ਆ ਇਸ ਤਰੀਕੇ ਨਾਲ, ਇੱਕ ਹੱਥ ਨੂੰ ਜਿਹੜਾ ਇਸ ਤਰੀਕੇ ਨਾਲ ਖਿੱਚਣਾ ਹੈ, ਖਿੱਚ ਕੇ ਰੱਖਣਾ ਆ, ਸਾਂਸ ਲੈਣਾ, ਛੱਡਣਾ ਆ, ਸਾਹ ਲੈਣਾ, ਫਿਰ ਛੱਡਣਾ ਆ। ਇਹ ਘੱਟੋ ਘੱਟ ਵੀ ਵੀਹ ਤੋਂ ਪੱਚੀ ਸੈਕਿੰਡ ਤੁਸੀਂ ਇਸ ਤਰੀਕੇ ਨਾਲ ਕਰਨਾ ਹੈ। ਫਿਰ ਦੂਜਾ ਔਰ ਦੂਸਰੀ, ਇਹ ਆਪਣੇ ਤਰਫ ਨੂੰ ਪੂਰਾ ਉੱਪਰ ਨੂੰ ਖਿੱਚਣਾ ਇਸ ਤਰੀਕੇ ਨਾਲ, ਇਸ ਤਰ੍ਹਾਂ। ਨੰਬਰ ਦੋ ਦੇ ਉੱਤੇ ਕਿ ਤੁਹਾਡੀ ਗਰਦਨ ਜਿਹੜੀ ਆ, ਇਹਨਾਂ ਦੇ ਮਸਲ ਜਿਹੜੇ ਆ ਕਮਜ਼ੋਰ ਹੋ ਜਾਂਦੇ ਹਨ ਜਾਂ ਇਹਨਾਂ ਵਿੱਚ ਚਰਬੀ ਭਰ ਜਾਂਦੀ ਆ, ਉਹ ਹਰਕਤ ਨਹੀਂ ਕਰਦੀ। ਇਹਨੂੰ ਵੀ ਸਟਾਰਟਿੰਗ ਅਸੀਂ ਜਿਹੜੀ ਇਹਦੀ ਕਿਸ ਤਰ੍ਹਾਂ ਜਿਹੜੀ ਆ ਇਹਨੂੰ ਹਰਕਤ ਕਰਨੀ ਆ। ਖੜ੍ਹੇ ਖੜ੍ਹੇ ਇਸ ਤਰੀਕੇ ਨਾਲ ਦਸ ਵਾਰ ਖੱਬੇ ਲੈ ਕੇ ਜਾਣਾ, ਦਸ ਵਾਰ ਸੱਜੇ ਲੈ ਕੇ ਜਾਣਾ। ਖੜ੍ਹੇ ਖੜ੍ਹੇ ਸਾਹ ਭਰਨਾ, ਛੱਡਣਾ, ਸਾਹ ਭਰਨਾ, ਛੱਡਣਾ, ਇਸ ਤਰ੍ਹਾਂ। ਜੋ ਤੁਹਾਡੀਆਂ ਸਾਈਡ ਦੀਆਂ ਨਸਾਂ ਜਿਹੜੀਆਂ ਘੁੰਮ ਨਹੀਂ ਸਕਦੀਆਂ, ਉਹ ਨਸਾਂ ਦਾ ਜਿਹੜਾ ਹੈ ਤੁਹਾਡੀ ਮਸਲ ਜਿਹੜੇ ਆ ਖਿੱਚ ਹੋ ਜਾਣਗੇ। ਖਿੱਚ ਹੋਣ ਤੋਂ ਬਾਅਦ ਉਹ ਆਪਣੀ ਜਗ੍ਹਾ ਜਿਹੜੀ ਹੈ ਸਥਿਰਤਾ ਉਹਦੀ ਪੂਰੀ ਕੰਮ ਕਰਨਾ ਸ਼ੁਰੂ ਕਰ ਦੇਣਗੇ। ਉਸ ਤੋਂ ਬਾਅਦ ਗਰਦਨ ਨੂੰ ਅੱਗੇ ਲੈ ਕੇ ਜਾਣਾ ਪੂਰਾ ਜਿੰਨਾ ਹੋ ਸਕੇ, ਫਿਰ ਪਿੱਛੇ ਜਾਣਾ। ਅਗਰ ਤੁਹਾਨੂੰ ਪਹਿਲੇ ਵੀ ਕੋਈ ਗਰਦਨ ਦੀ ਪ੍ਰੋਬਲਮ ਹੈ ਤੇ ਡਾਕਟਰ ਦੀ ਸਲਾਹ ਲੈਣ ਤੋਂ ਜ਼ਰੂਰੀ ਲੈਣੀ ਹੈ। ਅਗਰ ਉਹ ਇਜਾਜ਼ਤ ਦਿੰਦਾ ਤੁਹਾਨੂੰ ਕਿ ਗਰਦਨ ਦੀ ਐਕਸਰਸਾਈਜ਼ ਕਰਨੀ ਹੈ ਤਾਂ ਤਦੇ ਤੁਸੀਂ ਕਰਨੀ ਹੈ।
ਜਿਸ ਤਰ੍ਹਾਂ ਜਿੱਦਾਂ ਜਿੱਦਾਂ ਟਾਈਮ ਤੁਹਾਡਾ ਐਕਸਰਸਾਈਜ਼ ਦਾ ਵੱਧਦਾ ਜਾਂਦਾ ਹੈ, ਤੁਸੀਂ ਰੈਪੀਟੇਸ਼ਨ ਵਧਾ ਸਕਦੇ ਆ ਅਤੇ ਨਾਲ ਸਮੇਂ ਨੂੰ ਵੀ ਹੋਰ ਵਧਾ ਸਕਦੇ ਆ। ਉਸ ਤੋਂ ਬਾਅਦ ਤੁਸੀਂ ਦਸ ਵਾਰ ਖੱਬੇ ਘੁਮਾਉਣਾ ਹੈ ਗਰਦਨ, ਦਸ ਵਾਰ ਸੱਜੇ ਘੁਮਾਉਣੀ ਹੈ। ਇਸ ਤਰ੍ਹਾਂ ਪੂਰਾ ਸਰਕਲ ਦੇਣਾ, ਸਾਹ ਨੂੰ ਛੱਡ ਦੇਣਾ, ਫਿਰ ਇੱਥੋਂ ਸਾਹ ਭਰਨਾ, ਹੌਲੀ ਹੌਲੀ ਲੈ ਕੇ ਜਾਣਾ ਹੈ, ਪੂਰਾ ਪੂਰਾ ਸਰਕਲ ਦੇਣਾ, ਪੂਰਾ ਸਰਕਲ ਦੇਣਾ ਇਸ ਤਰੀਕੇ ਨਾਲ। ਜਾਂ ਚਰਬੀ ਭਰੀ ਆ, ਹਰਕਤ ਨਹੀਂ ਕਰ ਰਹੀਆਂ ਨਾੜਾਂ, ਇਸ ਤਰੀਕੇ ਨਾਲ ਤੁਹਾਡੀਆਂ ਗਰਦਨ ਦੀਆਂ ਨਾੜਾਂ ਵੀ ਹਰਕਤ ਕਰਨੀਆਂ ਸ਼ੁਰੂ ਕਰ ਦੇਣਗੀਆਂ। ਅਗਲੀ ਐਕਸਰਸਾਈਜ਼ ਮੋਢਿਆਂ ਦੀ ਐਕਸਰਸਾਈਜ਼। ਮੋਢਿਆਂ ਦੀ ਐਕਸਰਸਾਈਜ਼ ਇਸ ਤਰੀਕੇ ਨਾਲ ਤੁਸੀਂ ਮੋਢੇ ਤੁਹਾਡੇ ਦਰਦ ਕਰਦੇ ਰਹਿੰਦੇ ਆ ਜਾਂ ਉਹ ਪੂਰਾ ਚੱਕ ਨਹੀਂ ਸਕਦੇ ਜਾਂ ਅੱਗੇ ਪਿੱਛੇ ਨਹੀਂ ਹੁੰਦੇ ਜਾਂ ਰੋਟੀ ਚੱਕਣੀ ਤੁਹਾਨੂੰ ਮੁਸ਼ਕਲ ਹੋ ਗਈ ਆ, ਤੁਸੀਂ ਮੋਢਿਆਂ ਨੂੰ ਜਿਹੜੀ ਆ ਇਸ ਤਰੀਕੇ ਨਾਲ ਦਸ ਵਾਰ ਰੂਟੀਨ ਦੇਣਾ ਆ। ਇਸ ਤਰ੍ਹਾਂ ਅੱਗੇ ਨੂੰ। ਉਸ ਤੋਂ ਬਾਅਦ ਮੋਢੇ ਦੇ ਉੱਤੇ ਹੱਥ ਰੱਖ ਲੈਣੇ ਇਸ ਤਰੀਕੇ ਨਾਲ। ਤੁਸੀਂ ਇੱਥੋਂ ਹੱਥ ਜੋੜ ਇੱਦਾਂ ਜੋੜਨੀਆਂ ਕੂਹਣੀਆਂ, ਇਹਨੂੰ ਪੂਰਾ ਸਰਕਲ ਦੇਣਾ। ਇਹ ਵੀ ਦਸ ਵਾਰ ਸ਼ੁਰੂ ਕਰੋ, ਸਾਹ ਨੂੰ ਲੈਣਾ, ਫਿਰ ਉੱਪਰ ਉਲਟਾ। ਤੁਹਾਡੇ ਮਸਲ ਜਾਮ ਹੋ ਗਏ ਆ, ਇਸ ਤਰੀਕੇ ਕਰਨ ਨਾਲ ਤੁਹਾਨੂੰ ਇਹ ਕਾਫੀ ਮੋਢਿਆਂ ਦੀ ਰਾਹਤ ਮਿਲੂਗੀ। ਉਸ ਤੋਂ ਬਾਅਦ ਤੁਸੀਂ ਆਪਣੇ ਹੱਥਾਂ ਦੀ ਉਂਗਲੀਆਂ ਦੀ ਹਰਕਤ ਕਰਨੀ ਆ। ਬਹੁਤ ਸਾਰੇ ਲੋਕਾਂ ਨੂੰ ਗਠੀਏ ਦੀ ਸ਼ਿਕਾਇਤ ਹੋ ਜਾਂਦੀ ਹੈ ਤਾਂ ਉਹਨਾਂ ਦੀਆਂ ਉਂਗਲਾਂ ਜਿਹੜੀਆਂ ਆ ਇਕੱਠੀਆਂ ਹੋ ਜਾਂਦੀਆਂ ਆ, ਉਹ ਕੰਮ ਨਹੀਂ ਕਰਦੀਆਂ। ਕੰਮ ਨਾ ਕਰਨ ਇਕੱਠੀਆਂ ਹੁੰਦੀਆਂ ਕਿ ਉਹਨਾਂ ਦਾ ਖੂਨ ਦਾ ਸਰਕਲ ਜਿਹੜਾ ਆ ਪੂਰਾ ਨਹੀਂ ਹੁੰਦਾ। ਅਤੇ ਆਪਾਂ ਜਿਹੜੀ ਆ ਇਸ ਤਰੀਕੇ ਨਾਲ ਇਹ ਵੀ ਘੱਟੋ ਘੱਟ ਵੀ ਇੱਕ ਮਿੰਟ ਇਸ ਤਰੀਕੇ ਨਾਲ ਤੁਸੀਂ ਉਂਗਲੀਆਂ ਨੂੰ ਕਰਦੇ ਰਹਿਣਾ ਆ, ਇਸ ਤਰ੍ਹਾਂ, ਇਸ ਤਰ੍ਹਾਂ। ਇਹ ਘੱਟੋ ਘੱਟ ਵੀ ਵੀਹ ਤੋਂ ਤੀਹ ਵਾਰ ਫਿਰ ਤੁਸੀਂ ਚਾਲੀ, ਪੰਜਾਹ, ਸੱਠ, ਸੌ ਤੱਕ ਵੀ ਤੁਸੀਂ ਇਸ ਨੂੰ ਕਰ ਸਕਦੇ ਹੋ। ਇਹਦੇ ਨਾਲ ਕਰਨਾ ਕੀ ਹੈ ਤਾਂ ਤੁਹਾਡੀ ਜਿਹੜੀ ਹੈ ਗਠੀਏ ਦੀ ਪ੍ਰੋਬਲਮ ਹੈ ਜਾਂ ਤੁਹਾਡੇ ਖੂਨ ਦੀ ਸਰਕਲ ਪੂਰਾ ਨਹੀਂ ਹੁੰਦਾ ਉਂਗਲੀਆਂ ਨਾਲ, ਇਹ ਉਂਗਲੀਆਂ ਨਾਲ ਤੁਹਾਡਾ ਸਰਕਲ ਜਿਹੜਾ ਖੂਨ ਦਾ ਪੂਰਾ ਜਾਊਗਾ। ਉਸ ਤੋਂ ਬਾਅਦ ਤੁਸੀਂ ਇੱਥੋਂ ਹੀ ਹੱਥ ਨੂੰ ਜਿਹੜਾ ਅੱਗੇ ਪਿੱਛੇ ਖਿੱਚਣਾ ਹੈ ਇਸ ਤਰ੍ਹਾਂ। ਇਹ ਵੀ ਘੱਟੋ ਘੱਟ ਵੀ ਤੁਸੀਂ ਆਪਣੀ ਤਰ੍ਹਾਂ ਪੂਰਾ ਖਿੱਚਣਾ ਹੈ, ਘੁਮਾਉਣਾ ਆ ਇਸ ਤਰ੍ਹਾਂ।
ਫਿਰ ਉਲਟਾ ਉਲਟਾ ਘੁਮਾਉਣਾ, ਇਹ ਵੀ ਪੰਦਰਾਂ ਤੋਂ ਵੀਹ ਵਾਰ ਘੁਮਾਉਣਾ, ਇਸ ਤਰ੍ਹਾਂ ਘੁਮਾਉਂਦੇ ਰਹਿਣਾ ਤੇ ਉਹ ਦੂਰ ਹੋ ਜਾਊ। ਅਗਲੇ ਤੁਹਾਡੇ ਕੋਹਣੀਆਂ ਦੇ ਜੁਆਇੰਟ ਹੈ, ਇਹ ਦਰਦ ਕਰਦੇ ਰਹਿੰਦੇ ਆ, ਇਹਦੇ ਵਿੱਚ ਵੀ ਮਸਲ ਕੰਮ ਨਹੀਂ ਕਰਦੇ, ਤਾਂ ਕੋਹਣੀਆਂ ਨੂੰ ਤੁਸੀਂ ਜਿਹੜੀ ਆ ਇਸ ਤਰ੍ਹਾਂ ਆਪਣੇ ਤਰਫ ਜਾਂ ਘੱਟੋ ਘੱਟ ਵੀ ਵੀਹ ਤੋਂ ਤੀਹ ਵਾਰ ਕਰਨਾ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਤਾਂ ਇਹ ਜਿਹੜੀਆਂ ਤੁਸੀਂ ਇਸ ਤਰ੍ਹਾਂ ਨਾਲ ਕੋਹਣੀ ਦੀ ਹੋਣੀ ਆ, ਤੁਹਾਡੀ ਕੰਧੇ ਦੀ ਹੋ ਗਈ ਆ, ਤੁਹਾਡੇ ਹੱਥਾਂ ਦੀ ਹੋ ਗਈ ਆ। ਹੁਣ ਤੁਸੀਂ ਅਗਲੇ ਤੁਹਾਡੇ ਇਸ ਤਰ੍ਹਾਂ ਫੇਫੜੇ ਆ, ਲੰਗਸ ਜੋ ਹੈ, ਉਹ ਵੀ ਜਿਹੜੇ ਕਈ ਵਾਰੀ ਸੁੱਕਣੇ ਸ਼ੁਰੂ ਹੋ ਜਾਂਦੇ ਆ, ਉਹਦੀ ਵੀ ਤੁਸੀਂ ਜਿਹੜੀ ਹੈ ਇਸ ਤਰੀਕੇ ਨਾਲ ਜਿਹੜੀ ਹੈ ਇਸ ਤਰ੍ਹਾਂ ਜਿਹੜੀ ਹੈ ਐਕਸਰਸਾਈਜ਼ ਇਹ ਕਰਿਆ ਕਰੋ। ਇਹ ਵੀ ਵੀ ਅਗਲੀ ਐਕਸਰਸਾਈਜ਼, ਤੁਹਾਡੇ ਲੱਕ ਦਰਦ ਕਰਦਾ ਰਹਿੰਦਾ ਆ ਜਾਂ ਤੁਹਾਡੇ ਰੀੜ੍ਹ ਦੀ ਹੱਡੀ ਦਰਦ ਕਰਦੀ ਰਹਿੰਦੀ ਆ, ਤੁਹਾਡੇ ਐਲ ਫੋਰ ਐਲ ਫਾਈਵ ਕਰਦੀ ਰਹਿੰਦੀ ਆ, ਜਾਂ ਇਹਦੇ ਵਿੱਚ ਜਿਹੜੀ ਹੈਗੀ ਆ ਤੁਹਾਨੂੰ ਪ੍ਰੋਬਲਮ ਚੱਲਣ ਨੂੰ, ਉੱਠਣ ਨੂੰ, ਬੈਠਣ ਨੂੰ ਪ੍ਰੋਬਲਮ ਆਉਂਦੀ ਆ, ਤੁਸੀਂ ਸਿਰਫ ਲੱਕ ਨੂੰ ਹਿਲਾਉਣਾ ਆ ਇਸ ਤਰੀਕੇ ਨਾਲ। ਦਸ ਵਾਰ ਲੱਕ ਖੱਬੇ ਨੂੰ ਘੁਮਾਉਣਾ, ਦਸ ਵਾਰ ਸੱਜੇ ਨੂੰ ਘੁਮਾਉਣਾ, ਇਸ ਤਰ੍ਹਾਂ, ਇਸ ਤਰ੍ਹਾਂ ਲੱਕ ਦੇ ਉੱਤੇ ਹੱਥ ਰੱਖ ਕੇ ਉਸ ਤੋਂ ਬਾਅਦ ਸਾਹ ਲੈਂਦੇ ਰਹਿਣਾ, ਛੱਡਦੇ ਰਹਿਣਾ। ਫਿਰ ਦੂਜੇ ਤਰ੍ਹਾਂ ਇਸ ਤਰ੍ਹਾਂ। ਗੋਡੇ ਦੀ ਐਕਸਰਸਾਈਜ਼, ਤੁਹਾਡੇ ਗੋਡੇ ਦਰਦ ਕਰਨੇ ਸ਼ੁਰੂ ਕਰ ਦਿੰਦੇ ਆ, ਇਹਨਾਂ ਨੂੰ ਤੁਸੀਂ ਜਿਹੜੀ ਆ ਪਿੱਛੇ ਨੂੰ ਟੱਚ ਕਰਨਾ ਹੈ, ਇਸ ਤਰ੍ਹਾਂ ਟੱਚ ਕਰਨਾ ਹੈ। ਹੌਲੀ ਜਾਣੀ ਇਸ ਤਰ੍ਹਾਂ, ਇਹ ਵੀ ਨਾਲ ਹੀ ਐਕਸਰਸਾਈਜ਼ ਇਹਦੀ ਹੈਗੀ ਆ ਇਸ ਤਰੀਕੇ ਨਾਲ। ਫਿਰ ਤੁਸੀਂ ਤੁਹਾਡੇ ਪੈਰ ਦੀ ਜਾਂ ਗਿੱਟੇ ਦੀ ਪ੍ਰੋਬਲਮ ਆ, ਗਿੱਟੇ ਨੂੰ ਪੈਰਾਂ ਨੂੰ ਸੋਜ ਆ ਜਾਂਦੀ ਹੈ, ਉਹ ਵੀ ਖੂਨ ਦਾ ਸਰਕਲ ਨਹੀਂ ਪੂਰਾ ਹੁੰਦਾ, ਤਾਂ ਤੁਸੀਂ ਕਿਸੇ ਚੀਜ਼ ਨੂੰ ਜਿਹੜਾ ਫੜ ਕੇ ਜਾਂ ਇਸ ਤਰੀਕੇ ਨਾਲ ਕਰ ਸਕਦੇ ਅਗਰ ਕੋਸ਼ਿਸ਼ ਕਰਦੇ ਆ। ਇਸ ਤਰ੍ਹਾਂ ਡੰਡੇ ਦੀ ਮਦਦ ਲੈਣੀ ਆ, ਡੰਡੇ ਦੀ ਮਦਦ ਨਾਲ ਲੈ ਕੇ ਸਿੱਧਾ ਜਿਹੜਾ ਸਹਾਰਾ ਲੈਣਾ ਹੈ, ਘੁਮਾਉਣਾ ਦਸ ਵਾਰ ਇਸ ਤਰ੍ਹਾਂ ਗਿੱਟੇ ਨੂੰ ਘੁਮਾਉਣਾ, ਫਿਰ ਆਪੋਜ਼ਿਟ ਘੁਮਾਉਣਾ ਇਸ ਤਰ੍ਹਾਂ, ਦੂਜਾ ਪੈਰ ਇਸ ਤਰ੍ਹਾਂ, ਇਸ ਤਰ੍ਹਾਂ। ਫਿਰ ਤੁਸੀਂ ਪੈਰ ਨੂੰ ਜਿਹੜਾ ਹੈ ਅੱਗੇ ਪਿੱਛੇ ਕਰਨਾ ਹੈ ਇਸ ਤਰ੍ਹਾਂ।
ਤੁਹਾਡੇ ਜੋੜ ਸੀ, ਇਹਦੀ ਪ੍ਰਕਿਰਿਆ ਖਤਮ ਹੋ ਗਈ ਆ। ਇਹ ਤੁਸੀਂ ਰੋਜ਼ਾਨਾ ਕਰਿਆ ਕਰੋ। ਹੁਣ ਅਗਲਾ ਅਸੀਂ ਛੋਟਾ ਮੋਟਾ ਜਿਹੜੀ ਹੈ ਜੋਗਿੰਗ ਕਰਦੇ ਆ ਇਸ ਤਰੀਕੇ ਨਾਲ। ਇੱਕ ਹੈ ਇੱਦਾਂ, ਸ਼ਾਬਾਸ਼, ਹਾਂ ਠੀਕ ਹੈ। ਪੂਰਾ ਅੱਡੀਆਂ ਉੱਪਰ ਚੱਕਣੀਆਂ ਇਸ ਤਰ੍ਹਾਂ, ਇਸ ਤਰ੍ਹਾਂ, ਇਸ ਤਰ੍ਹਾਂ। ਉਸ ਤੋਂ ਬਾਅਦ ਦੋਨੋਂ ਹੱਥ ਜਿਹੜੇ ਆ ਤੁਸੀਂ ਪਿੱਛੇ ਉੱਪਰ ਨੂੰ ਲੈ ਕੇ ਆਉਣੇ, ਸਿੱਧੇ ਉੱਪਰ ਲਿਆਉਣੇ ਆ ਇਸ ਤਰ੍ਹਾਂ, ਪਿੱਛੇ ਪਿੱਛੇ ਤਾਂ। ਉਸ ਤੋਂ ਬਾਅਦ ਤੁਸੀਂ ਦੋਨੋਂ ਹੱਥ ਉੱਪਰ ਲੈ ਜਾਣੇ ਆ, ਕੱਦ ਦੇ ਮੁਤਾਬਕ ਪੈਰ ਖੋਲ੍ਹਣੇ ਆ। ਤੁਸੀਂ ਆਪਣੇ ਜਿਹੜੇ ਆ ਲੈਫਟ ਲੈਗ ਲੈ ਕੇ ਜਾਣੇ ਇਸ ਤਰੀਕੇ ਨਾਲ, ਸਾਹ ਨੂੰ ਰੋਕਣਾ, ਉੱਪਰ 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 ਉੱਪਰ। ਤ੍ਰਿਕੋਣ ਆਸਣ ਇਸ ਤਰੀਕੇ ਨਾਲ ਤੁਸੀਂ ਕਰ ਲੈਣਾ ਹੈ, ਠੀਕ ਹੈ। ਇਸ ਤਰ੍ਹਾਂ ਪੂਰੇ ਤੋਂ ਬੋਡੀ ਦੀ ਪੂਰੀ ਐਕਸਰਸਾਈਜ਼ ਇਹ ਪੂਰੀ ਹੁੰਦੀ ਹੈ ਇਸ ਤਰ੍ਹਾਂ। ਉਸ ਤੋਂ ਬਾਅਦ ਗੋਡੇ ਸਿੱਧੇ ਰੱਖਣੇ ਆ, ਅਗਰ ਨਹੀਂ ਵੀ ਸਿੱਧੇ ਰੱਖਦਾ ਇਸ ਤਰੀਕੇ ਨਾਲ ਵੀ ਤੁਸੀਂ ਕਰ ਸਕਦੇ ਆ ਇਸ ਤਰ੍ਹਾਂ। ਨੈਕਸਟ, ਕੱਦ ਦੇ ਮੁਤਾਬਕ ਤੁਸੀਂ ਪੈਰ ਥੋੜ੍ਹੇ ਖੋਲ੍ਹ ਲੈਣੇ ਆ, ਉੱਪਰ ਹੱਥ ਰੱਖਣੇ ਆ। ਕੋਸ਼ਿਸ਼ ਕਰਨਾ ਤੁਸੀਂ ਅਗਰ ਤੁਸੀਂ ਦੋਨਾਂ ਪੈਰਾਂ ਨੂੰ ਟੱਚ ਕਰਨਾ ਹੈ। ਅਗਰ ਤੁਸੀਂ ਗੋਡੇ ਨਹੀਂ ਤੁਸੀਂ ਟੱਚ ਕਰਦੇ, ਗੋਡੇ ਜਿਹੜੇ ਆ ਥੋੜ੍ਹੇ ਤੁਸੀਂ ਟੇਢੇ ਵੀ ਕਰ ਸਕਦੇ ਇਸ ਤਰੀਕੇ ਨਾਲ। One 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 one. Next, ਇਸ ਤਰ੍ਹਾਂ ਲੱਤਾਂ ਪੂਰੀਆਂ ਖੋਲ੍ਹਣੀਆਂ, ਤੁਸੀਂ ਇਹਨਾਂ ਨੂੰ ਆਪਣੇ ਟੱਚ ਕਰਨਾ ਆ ਹੱਥ ਉੱਪਰ ਇਸ ਤਰ੍ਹਾਂ। Three four five six seven eight nine ten. ਅਗਰ ਤੁਸੀਂ ਲੱਤਾਂ ਪੂਰੀਆਂ ਨਹੀਂ ਖੋਲ੍ਹ ਸਕਦੇ, ਇਸ ਤਰ੍ਹਾਂ ਵੀ ਤੁਸੀਂ ਗੋਡੇ ਆਪਣੇ ਰੱਖ ਸਕਦੇ ਇਸ ਤਰ੍ਹਾਂ। ਹਾਂ, ਸ਼ੁਰੂ ਸ਼ੁਰੂ 'ਚ ਫਿਰ ਆਪਣੇ ਆਪ ਜਦੋਂ ਤੁਹਾਡੇ ਗੋਡੇ ਖੁੱਲ੍ਹਣੇ ਸ਼ੁਰੂ ਹੋ ਜਾਊਗੇ ਤਾਂ ਤੁਸੀਂ ਪੂਰਾ ਇਸ ਤਰ੍ਹਾਂ ਕਰ ਇਸ ਤਰੀਕੇ ਨਾਲ।
ਤੂੰ ਤਾਂ ਮੈਨੂੰ ਬੜਾ ਪਿਆਰ ਕਰਦਾ ਈ।
ਬਟਰਫਲਾਈ, ਜਿਨ੍ਹਾਂ ਦੇ ਅੰਦਰਲੇ ਹਿੱਸੇ ਜਿਹੜੇ ਹੈਗੇ ਆ ਜਾਮ ਹੋ ਗਏ ਜਾਂ ਮੋਟੇ ਹੋ ਗਏ ਆ, ਉਹਨੂੰ ਚਰਬੀ ਨੂੰ ਪਿਘਲਾਉਣ ਵਾਸਤੇ ਬਟਰਫਲਾਈ ਅਸੀਂ ਕਰਨੀ ਆ। ਇਹ ਘੱਟੋ ਘੱਟ ਵੀ ਤੁਸੀਂ ਇੱਕ ਮਿੰਟ ਜ਼ਰੂਰ ਕਰਿਆ ਕਰੋ ਸਵੇਰੇ ਉੱਠ ਕੇ। ਕਮਰ ਨੂੰ ਸਿੱਧੀ ਰੱਖਣਾ ਇਸ ਤਰੀਕੇ ਨਾਲ ਔਰ ਦੋਨੋਂ ਪੈਰ ਜਿਹੜੇ ਆ ਹੱਥਾਂ ਨਾਲ ਇਸ ਤਰ੍ਹਾਂ ਮਜ਼ਬੂਤ ਕਰਨੇ, ਬਾਹਾਂ ਪੂਰੀਆਂ ਸਿੱਧੀਆਂ ਰੱਖਣੀਆਂ, ਇਸ ਤਰੀਕੇ ਨਾਲ ਕਰਦੇ ਰਹਿਣਾ ਇਸ ਤਰੀਕੇ ਨਾਲ।
ਇਹ ਸਨ ਅੱਜ ਦੀਆਂ ਯੋਗਾਸਨ ਐਕਸਰਸਾਈਜ਼। ਇਹ ਕੋਈ ਜ਼ਰੂਰੀ ਨਹੀਂ ਹੋ ਸੱਠ ਸਾਲ ਤੋਂ ਉੱਪਰ ਵਾਲੇ, ਚਾਲੀ, ਪੰਜਾਹ, ਸੱਠ, ਸੱਤਰ ਵਾਲੇ ਨੂੰ ਪ੍ਰੋਬਲਮ ਅੱਜ ਕੱਲ੍ਹ ਆ ਰਹੀ ਹੈ, ਉਹ ਕੋਈ ਵੀ ਐਕਸਰਸਾਈਜ਼ ਯੋਗਾ ਦੀ ਸਾਰੇ ਕਰ ਸਕਦੇ ਹਨ। ਅਗਰ ਇਹਦੇ ਵਿੱਚ ਕਿਸੇ ਵੀ ਮੇਰੇ ਭੈਣ ਭਰਾ ਨੂੰ ਕੋਈ ਸਵਾਲ ਪੁੱਛਣਾ ਆ ਤੇ ਮੇਰੇ ਕਮੈਂਟ ਬਾਕਸ ਜ਼ਰੂਰ ਲਿਖਣ। ਮੇਰਾ channel Fitbit Tank channel ਦੇ ਉੱਤੇ ਜ਼ਰੂਰ ਤੁਸੀਂ ਕਮੈਂਟ ਕਰਕੇ ਲਿਖਣਾ ਆ, ਤੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਜ਼ਰੂਰ ਲਿਖਣਾ, ਤੇ ਨਹੀਂ ਵੀ ਚੰਗੀ ਲੱਗੀ ਕੋਈ ਪ੍ਰੋਬਲਮ ਨਹੀਂ ਹੋ, ਤੇ ਨਾਲ ਹੀ ਇਸ ਨੂੰ ਸ਼ੇਅਰ ਕਰਨਾ ਤਾਂ ਕਿ ਜਿਹੜੇ ਭੈਣ ਭਰਾ ਇਸ ਨੂੰ ਨਹੀਂ ਦੇਖ ਸਕਦੇ ਉਹ ਸ਼ੇਅਰ ਕਰਨ, ਉਹ ਇਸ ਚੀਜ਼ ਨੂੰ ਦੇਖਣ। ਤੇ ਤੁਸੀਂ ਨਾਲ ਪੂਰੀ ਵੀਡੀਓ ਨੂੰ ਦੇਖਿਆ ਕਰੋ ਤੇ ਨਾਲ ਵੀਡੀਓ ਨੂੰ ਜਿਹੜੀ ਆ ਕਰਿਆ ਕਰੋ, ਐਕਸਰਸਾਈਜ਼ ਨੂੰ ਕਰਿਆ ਕਰੋ, ਤੇ ਤੁਸੀਂ ਬਹੁਤ ਹੀ ਇਹਦੇ ਨਾਲ ਫਿੱਟ ਹੋ ਸਕਦੇ ਹੋ। ਪਰ ਰੋਜ਼ਾਨਾ ਸੁਬਾਹ ਕੰਟੀਨਿਊਸ ਕਰਨੀ ਆ, ਵਿੱਚ ਮਿਸ ਨਹੀਂ ਕਰਨਾ ਜਾਂ ਸੋਚਦੇ ਅੱਜ ਕਰਾਂਗੇ ਕੱਲ੍ਹ ਕਰਾਂਗੇ, ਅੱਜ ਕਰਾਂਗੇ ਕੱਲ੍ਹ ਕਰਾਂਗੇ। ਇਹ ਇਹ ਤੁਹਾਨੂੰ ਇੱਕ ਦਿਲ ਵਿੱਚ ਜਿਹੜੀ ਆ ਜਨੂੰਨ ਪੈਦਾ ਕਰਨਾ ਆ ਕਿ ਮੈਂ ਆਪਣੇ ਸਰੀਰ ਨੂੰ ਫਿੱਟ ਕਰਨਾ। ਕੋਈ ਇੱਦਾਂ ਦਾ ਇਹਦੇ ਨਾਲ ਬੜੇ ਬੜੇ ਰੋਗ ਜਿਹੜੇ ਆ ਉਹ ਯੋਗਾ ਆਸਣ ਨਾਲ ਹੀ ਦੂਰ ਹੁੰਦੇ ਹਨ, ਐਕਸਰਸਾਈਜ਼ ਨਾਲ ਹੀ ਦੂਰ ਹੁੰਦੇ ਹਨ। ਦਵਾਈਆਂ ਉੱਥੇ ਕੋਈ ਕੰਮ ਨਹੀਂ ਕਰਦੀਆਂ। ਡਾਕਟਰ ਵੀ ਇਹ ਦੱਸਣਗੇ ਕਿ ਤੁਸੀਂ ਸਵੇਰੇ ਉੱਠ ਕੇ ਕੋਈ ਸਾਈਕਲ ਚਲਾਇਆ ਕਰੋ, ਮਿੱਠੇ ਦੀ ਜਗ੍ਹਾ ਤੁਸੀਂ ਗੁੜ ਵਾਲੀ ਚਾਹ ਪੀਆ ਕਰੋ। ਤੁਸੀਂ ਇਹਨਾਂ ਚੀਜ਼ਾਂ ਦਾ ਖਾਣ ਦੇ ਨਾਲ ਨਾਲ ਪਰਹੇਜ਼ ਕਰਨਾ ਆ, ਚੀਨੀ ਨੂੰ ਦੂਰ ਰੱਖਣਾ ਆ, ਮੈਦੇ ਵਾਲੀਆਂ ਚੀਜ਼ਾਂ ਤੋਂ ਦੂਰ ਰਹਿਣਾ, ਚਿੱਟਾ ਲੂਣ ਘੱਟ ਖਾਣਾ ਆ। ਬਾਹਰਲੇ ਫਾਸਟ ਫੂਡ ਤੁਸੀਂ ਜੇਕਰ ਖਾਂਦੇ ਉਸ ਨੂੰ ਛੱਡ ਦਿਓ, ਜੰਕ ਫੂਡ ਨੂੰ ਛੱਡ ਦਿਓ, ਸਾਦਾ ਭੋਜਨ ਖਾਓ। ਤੇ ਸਾਰਿਆਂ ਦਾ ਧੰਨਵਾਦ। ਜੈ ਹਿੰਦ, ਸਤਿ ਸ਼੍ਰੀ ਅਕਾਲ।